ਈਰਾਨ ਦੇ ਵਪਾਰਕ ਭਾਈਵਾਲਾਂ ਨੂੰ ਅਮਰੀਕਾ ਵੱਲੋਂ 25% ਟੈਰਿਫ ਦਾ ਸਾਹਮਣਾ ਕਰਨਾ ਪਵੇਗਾ ਤੇ ਇਹ ਕਹਿਣਾ ਹੈ ਜੀ ਟਰੰਪ ਦਾ। ਕਿਵੇਂ ਲਾਗੂ ਕੀਤਾ ਜਾਵੇਗਾ ਟੈਰਿਫ? ਭਾਰਤ ਵੀ ਹੋਵੇਗਾ ਪ੍ਰਭਾਵਿਤ? ਈਰਾਨ ਨਾਲ ਵਪਾਰ ਕਰਨਾ ਕਿਸ ਨੂੰ ਮੰਨਿਆ ਜਾਵੇਗਾ? ਅੱਜ ਦੀ ਦੁਨੀਆ ਵਿੱਚ ਤਾਕਤ, ਵਪਾਰ ਅਤੇ ਰਾਜਨੀਤੀ ਆਪਸ ਵਿੱਚ ਇੰਨੇ ਗਹਿਰੇ ਤੌਰ ਤੇ ਜੁੜ ਚੁੱਕੇ ਹਨ ਕਿ ਇੱਕ ਦੇਸ਼ ਦਾ ਲਿਆ ਗਿਆ ਫੈਸਲਾ ਪੂਰੇ ਵਿਸ਼ਵ ਤੇ ਅਸਰ ਛੱਡ ਸਕਦਾ ਹੈ। ਜਦੋਂ ਕਿਸੇ ਰਾਜ ਦੇ ਅੰਦਰ ਅਸੰਤੋਸ਼ ਦੀਆਂ ਆਵਾਜ਼ਾਂ ਉੱਠਦੀਆਂ ਨੇ ਅਤੇ ਸਰਕਾਰ ਉਹਨਾਂ ਨੂੰ ਦਬਾਉਣ ਲਈ ਸਖਤ ਰਾਹ ਅਪਣਾਉਂਦੀ ਹੈ, ਤਾਂ ਇਹ ਮਾਮਲਾ ਸਿਰਫ ਅੰਦਰੂਨੀ ਨਹੀਂ ਰਹਿੰਦਾ। ਅਜਿਹੇ ਪਲਾਂ ਵਿੱਚ ਅੰਤਰਰਾਸ਼ਟਰੀ ਤਾਕਤਾਂ ਦੀ ਪ੍ਰਤੀਕਿਰਿਆ, ਆਰਥਿਕ ਦਬਾਅ ਅਤੇ ਕੂਟਨੀਤਿਕ ਚਾਲਾਂ ਵਿਸ਼ਵ ਰਾਜਨੀਤੀ ਦਾ ਰੁਖ ਤੈਅ ਕਰਨ ਲੱਗ ਪੈਂਦੀਆਂ ਨੇ। ਸੋ ਇਤਿਹਾਸ ਗਵਾਹ ਹੈ ਕਿ ਜਦੋਂ ਆਰਥਿਕ ਪਾਬੰਦੀਆਂ ਨੂੰ ਰਾਜਨੀਤਿਕ ਹਥਿਆਰ ਵਜੋਂ ਵਰਤਿਆ ਜਾਂਦਾ ਹੈ, ਤਾਂ ਉਹ ਸਿਰਫ ਸਰਕਾਰਾਂ ਨੂੰ ਹੀ ਨਹੀਂ, ਸਗੋਂ ਆਮ ਲੋਕਾਂ ਦੀ ਜ਼ਿੰਦਗੀ, ਵਿਸ਼ਵ ਬਾਜ਼ਾਰਾਂ ਅਤੇ ਦੇਸ਼ਾਂ ਦਰਮਿਆਨ ਭਰੋਸੇ ਨੂੰ ਵੀ ਪ੍ਰਭਾਵਿਤ ਕਰਦੀਆਂ ਨੇ। ਸੋ ਵਪਾਰਕ ਸੰਬੰਧ, ਜੋ ਅਕਸਰ ਸਥਿਰਤਾ ਦੀ ਨਿਸ਼ਾਨੀ ਮੰਨੇ ਜਾਂਦੇ ਹਨ, ਕਈ ਵਾਰ ਟਕਰਾਅ ਦਾ ਕਾਰਨ ਵੀ ਬਣ ਜਾਂਦੇ ਨੇ। ਅਜਿਹੇ ਹਾਲਾਤਾਂ ਵਿੱਚ ਇਹ ਸਵਾਲ ਉੱਠਣਾ ਲਾਜ਼ਮੀ ਹੈ ਕਿ ਕੀ ਆਰਥਿਕ ਦਬਾਅ ਨਾਲ ਸਮਾਜਿਕ ਬਦਲਾਅ ਲਿਆਂਦਾ ਜਾ ਸਕਦਾ ਹੈ ਜਾਂ ਇਹ ਤਣਾਅ ਨੂੰ ਹੋਰ ਵਧਾ ਦਿੰਦਾ ਹੈ? ਸੋ ਇਸੇ ਦੌਰਾਨ ਜਦੋਂ ਸੰਚਾਰ ਦੇ ਸਾਧਨ ਖਾਮੋਸ਼ ਹੋ ਜਾਂਦੇ ਹਨ ਅਤੇ ਦੁਨੀਆ ਤੱਕ ਸੱਚ ਪਹੁੰਚਣਾ ਮੁਸ਼ਕਲ ਹੋ ਜਾਂਦਾ ਹੈ, ਤਾਂ ਅਫਵਾਹਾਂ, ਡਰ ਅਤੇ ਅਨਿਸ਼ਚਿਤਤਾ ਅਤੇ ਹੋਰ ਗਹਿਰੀ ਹੋ ਜਾਂਦੀ ਹੈ। ਅੰਤਰਰਾਸ਼ਟਰੀ ਭਾਈਚਾਰੇ ਲਈ ਇਹ ਸਮਾਂ ਸਿਰਫ ਰਾਜਨੀਤਿਕ ਫੈਸਲਿਆਂ ਦਾ ਨਹੀਂ, ਸਗੋਂ ਨੈਤਿਕ ਜ਼ਿੰਮੇਵਾਰੀਆਂ ਦੀ ਵੀ ਕਸੌਟੀ ਹੁੰਦਾ ਹੈ। ਤਾਕਤ ਦੇ ਪ੍ਰਦਰਸ਼ਨ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਵਿਚਕਾਰ ਸੰਤੁਲਨ ਬਣਾਉਣਾ ਅਕਸਰ ਸਭ ਤੋਂ ਵੱਡੀ ਚੁਣੌਤੀ ਸਾਬਤ ਹੁੰਦਾ ਹੈ ਤੇ ਇਸ ਪਿਛੋਕੜ ਵਿੱਚ ਅੱਜ ਦੇ ਵਿਸ਼ਵ ਹਾਲਾਤ ਕਈ ਅਹਿਮ ਸਵਾਲ ਛੱਡ ਰਹੇ ਨੇ। ਕੀ ਵਿਸ਼ਵ ਤਾਕਤਾਂ ਆਪਣੇ ਫੈਸਲਿਆਂ ਰਾਹੀਂ ਅਮਨ ਵੱਲ ਰਾਹ ਖੋਲ੍ਹਣਗੀਆਂ ਜਾਂ ਟਕਰਾਅ ਦੇ ਨਵੇਂ ਅਧਿਆਏ ਲਿਖੇ ਜਾਣਗੇ? ਕੀ ਆਰਥਿਕ ਹਥਿਆਰ ਜੰਗ ਤੋਂ ਬਿਨਾਂ ਦਬਾਅ ਬਣਾਉਣ ਦਾ ਸਾਧਨ ਹਨ ਜਾਂ ਇਹ ਆਪਣੇ ਆਪ ਵਿੱਚ ਇੱਕ ਨਵਾਂ ਸੰਘਰਸ਼ ਰੂਪ ਧਾਰ ਲੈਂਦੇ ਨੇ? ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਗੇ ਆਉਣ ਵਾਲੇ ਹਾਲਾਤਾਂ ਵਿੱਚ ਹੌਲੀ-ਹੌਲੀ ਸਾਹਮਣੇ ਆਉਣਗੇ। ਸੋ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਈਰਾਨ ਦੇ ਵਪਾਰਕ ਭਾਈਵਾਲਾਂ ਨੂੰ ਅਮਰੀਕਾ ਵੱਲੋਂ 25% tariff ਦਾ ਸਾਹਮਣਾ ਕਰਨਾ ਪਵੇਗਾ ਤੇ ਟਰੰਪ ਈਰਾਨ 'ਚ ਹਿੰਸਕ ਵਿਰੋਧ ਪ੍ਰਦਰਸ਼ਨਾਂ ਤੇ ਕਾਰਵਾਈ ਲਈ ਈਰਾਨ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ 'ਚ ਦੇਸ਼ ਭਰ 'ਚ ਲਗਭਗ 600 ਲੋਕ ਮਾਰੇ ਗਏ ਨੇ। ਤੇ ਅਮਰੀਕੀ ਰਾਸ਼ਟਰਪਤੀ ਨੇ ਵਾਰ-ਵਾਰ ਤਹਿਰਾਨ ਨੂੰ ਫੌਜੀ ਕਾਰਵਾਈ ਦੀ ਧਮਕੀ ਦਿੱਤੀ ਅਤੇ ਕਹਿੰਦੇ ਹੋਏ ਕਿ ਜੇਕਰ ਉਹਨਾਂ ਦੇ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਕਿ ਇਸਲਾਮੀ ਗਣਰਾਜ ਸਰਕਾਰ ਵਿਰੋਧੀ ਪ੍ਰਦਰਸ਼ਨਕਾਰੀਆਂ ਵਿਰੁੱਧ ਘਾਤਕ ਤਾਕਤ ਦੀ ਵਰਤੋਂ ਕਰ ਰਿਹਾ, ਤਾਂ ਉਹ ਇੱਕ ਜ਼ਬਰਦਸਤ ਜਵਾਬ ਦੇਣਗੇ, ਜਿਸ ਦੀ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ।
ਸੋ ਟਰੰਪ ਦਾ ਕਹਿਣਾ ਹੈ ਕਿ ਈਰਾਨ ਇਸ ਲਾਲ ਰੇਖਾ ਨੂੰ ਪਾਰ ਕਰਨਾ ਸ਼ੁਰੂ ਕਰ ਰਿਹਾ ਹੈ, ਜਿਸ ਨਾਲ ਉਹਨਾਂ ਨੂੰ ਤੇ ਉਹਨਾਂ ਦੀ ਰਾਸ਼ਟਰੀ ਸੁਰੱਖਿਆ ਟੀਮ ਨੂੰ ਸਖਤ ਵਿਕਲਪਾਂ ਤੇ ਵਿਚਾਰ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਸੋ ਟਰੰਪ ਨੇ ਸੋਮਵਾਰ ਨੂੰ ਇੱਕ social media ਪੋਸਟ 'ਚ ਟੈਰਿਫਾਂ ਦਾ ਐਲਾਨ ਕੀਤਾ, ਜਿਸ 'ਚ ਕਿਹਾ ਗਿਆ ਹੈ ਕਿ ਇਹ ਤੁਰੰਤ ਲਾਗੂ ਹੋਣਗੇ। ਚੀਨ, ਬ੍ਰਾਜ਼ੀਲ, ਤੁਰਕੀ ਤੇ ਰੂਸ ਉਹਨਾਂ ਅਰਥ ਜੋ ਕਿ ਵਿਵਸਥਾਵਾਂ ਚੋਂ ਹੈਗਾ ਜੋ ਤਹਿਰਾਨ ਨਾਲ ਵਪਾਰ ਕਰਦੀਆਂ ਨੇ। ਈਰਾਨ ਦੇ ਵਪਾਰਕ ਭਾਈਵਾਲਾਂ ਤੇ 25% ਟੈਰਿਫ। ਟਰੰਪ ਦੇ ਅਨੁਸਾਰ ਅਮਰੀਕਾ ਈਰਾਨ ਦੇ ਵਪਾਰਕ ਭਾਈਵਾਲਾਂ ਤੇ 25% ਟੈਰਿਫ ਲਗਾ ਰਿਹਾ ਹੈ ਤਾਂ ਜੋ ਤਹਿਰਾਨ ਤੇ ਹਿੰਸਕ ਵਿਰੋਧ ਪ੍ਰਦਰਸ਼ਨਾਂ ਵਿਰੁੱਧ ਕਾਰਵਾਈ ਕਰਨ ਲਈ ਦਬਾਅ ਪਾਇਆ ਜਾ ਸਕੇ। ਸੋ ਈਰਾਨ 'ਚ ਚੱਲ ਰਹੇ ਵਿਰੋਧ ਪ੍ਰਦਰਸ਼ਨਾਂ 'ਚ ਸੈਂਕੜੇ ਲੋਕ ਮਾਰੇ ਗਏ ਹਨ। ਸੋ ਅਮਰੀਕੀ ਰਾਸ਼ਟਰਪਤੀ ਨੇ ਵਾਰ-ਵਾਰ ਤਹਿਰਾਨ ਨੂੰ ਫੌਜੀ ਕਾਰਵਾਈ ਦੀ ਧਮਕੀ ਦਿੱਤੀ ਹੈ। ਹਾਲ ਹੀ 'ਚ ਟਰੰਪ ਨੇ ਕਿਹਾ ਕਿ ਜੇਕਰ ਉਹਨਾਂ ਦੇ ਪ੍ਰਸ਼ਾਸਨ ਨੂੰ ਪਤਾ ਲੱਗਦਾ ਹੈ ਕਿ ਈਰਾਨ ਸਰਕਾਰ ਵਿਰੋਧੀ ਪ੍ਰਦਰਸ਼ਨਕਾਰੀਆਂ ਵਿਰੁੱਧ ਘਾਤਕ ਤਾਕਤ ਦੀ ਵਰਤੋਂ ਕਰ ਰਿਹਾ ਤਾਂ ਅਮਰੀਕਾ ਹਮਲਾ ਕਰੇਗਾ। ਹਾਲਾਂਕਿ ਟਰੰਪ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਈਰਾਨ ਨਾਲ ਵਪਾਰ ਕਰਨਾ ਕਿਸ ਨੂੰ ਮੰਨਿਆ ਜਾਵੇਗਾ। ਇਹ ਐਲਾਨ ਇਸ ਬਾਰੇ ਸਵਾਲ ਉਠਾਉਂਦਾ ਹੈ ਕਿ ਇਹ ਵਾਧੂ ਟੈਰਿਫ ਕਿਵੇਂ ਕੰਮ ਕਰ ਸਕਦੇ ਹਨ, ਕਿਹੜੇ ਦੇਸ਼ਾਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ ਤੇ ਕੀ ਉੱਚ ਡਿਊਟੀਆਂ ਲਗਾਈਆਂ ਜਾਣਗੀਆਂ। ਕਿ ਟਰੰਪ ਦਾ ਐਲਾਨ ਅਜਿਹੇ ਸਮੇਂ ਆਇਆ ਜਦੋਂ ਉਹਨਾਂ ਨੇ ਈਰਾਨ 'ਚ ਸਰਕਾਰ ਵਿਰੋਧੀ ਪ੍ਰਦਰਸ਼ਨਕਾਰੀਆਂ ਦੀ ਰੱਖਿਆ ਲਈ ਅਮਰੀਕੀ ਫੌਜੀ ਦਖਲਅੰਦਾਜ਼ੀ ਦੀ ਮੰਗ ਕੀਤੀ ਹੈ। ਤੇ ਇਹ ਧਿਆਨ ਦੇਣ ਯੋਗ ਹੈ ਕਿ ਈਰਾਨ 'ਚ ਫੋਨ ਤੇ ਇੰਟਰਨੈਟ ਕਨੈਕਸ਼ਨ ਬੰਦ ਨੇ ਤੇ ਨਵੇਂ ਟੈਰਿਫਾਂ ਦਾ ਮਤਲਬ ਹੈ ਕਿ ਚੀਨ ਤੋਂ ਆਉਣ ਵਾਲੀਆਂ ਚੀਜ਼ਾਂ ਤੇ ਘੱਟ ਘੱਟ ਟੈਰਿਫ 45% ਹੋ ਸਕਦਾ ਹੈ। ਮੌਜੂਦਾ ਟੈਰਿਫ ਫੀਸਦੀ ਹੈ ਤੇ ਇਸ ਦਾ ਮਤਲਬ ਹੈ ਕਿ ਪਿਛਲੀ ਫੀਸਦੀ ਤੇ ਮੌਜੂਦਾ 25% ਮਿਲਾ ਕੇ 45% ਤੱਕ ਵਧੇਗੀ। ਤੇ ਪਿਛਲੇ ਸਾਲ ਅਮਰੀਕਾ ਤੇ ਚੀਨ ਵਿਚਕਾਰ ਵਪਾਰ ਯੁੱਧ ਨੇ ਗਲੋਬਲ ਬਾਜ਼ਾਰ ਨੂੰ ਹਿਲਾ ਕੇ ਰੱਖ ਦਿੱਤਾ ਸੀ। ਸੋ ਟਰੰਪ ਨੇ ਪਿਛਲੇ ਸਾਲ ਚੀਨੀ ਸਮਾਨ ਤੇ ਟੈਰਿਫ ਵਧਾ ਕੇ 145% ਕਰ ਦਿੱਤਾ ਸੀ ਤੇ ਮੌਜੂਦਾ ਟੈਰਿਫ ਦਰ ਦਾ ਫੈਸਲਾ ਵਿਆਪਕ ਗੱਲਬਾਤ ਤੋਂ ਬਾਅਦ ਕੀਤਾ ਗਿਆ ਸੀ। ਤੇ ਚੀਨ ਤੋਂ ਇਲਾਵਾ ਭਾਰਤ, UAE ਤੇ ਤੁਰਕੀ ਨੂੰ ਵੀ ਈਰਾਨ ਦੇ ਪ੍ਰਮੁੱਖ ਵਪਾਰਕ ਭਾਈਵਾਲ ਮੰਨਿਆ ਜਾਂਦਾ ਹੈ। ਤੇ ਟਰੰਪ ਨੇ ਭਾਰਤ ਤੋਂ ਆਉਣ ਵਾਲੀਆਂ ਚੀਜ਼ਾਂ ਤੇ ਵੀ ਡਿਊਟੀ ਦੁੱਗਣੀ ਕਰਕੇ ਘੱਟੋ-ਘੱਟ 45% ਕਰ ਦਿੱਤੀ ਹੈ। ਰੂਸੀ ਤੇਲ ਖਰੀਦਣ ਵਾਲੇ ਦੇਸ਼ਾਂ ਨੂੰ ਸਜ਼ਾ ਦੇਣ ਲਈ 50% ਟੈਰਿਫ ਲਗਾਇਆ ਗਿਆ ਤੇ ਟਰੰਪ ਨੇ ਰੂਸੀ ਤੇਲ ਖਰੀਦਣ ਵਾਲੇ ਹੋਰ ਦੇਸ਼ਾਂ ਤੇ ਵੀ ਇਸੇ ਤਰ੍ਹਾਂ ਦੇ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ, ਜਿਸ 'ਚ ਚੀਨ ਵੀ ਸ਼ਾਮਲ ਹੈ।